ਪਹਿਲੀ ਕਬੱਡੀ ਅੰਮ੍ਰਿਤਪਾਲ ਸਿੰਘ ਅੰਤਲ ਕਾਰੀ ਸਾਰੀ ਵਾਲੇ ਨੇ ਮੈਦਾਨ ਵਿੱਚ ਪਾ ਦਿੱਤੀ ਹੈ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਚਮਕੇ ਨਾਲ ਕਮਾਲ ਜਿਹਾ ਹੋ ਗਿਆ। ਕਮਾਲ ਕਿਹੜਾ ਨੌਜਵਾਨ ਕਰੂਗਾ? ਸਰਦਾਰ ਨਾਨਕ ਸਿੰਘ ਜੀ ਐਲਾਨ ਕਰਦੇ ਆ, ਸੁੱਖੇ ਭੰਡਾਲ ਦੇ ਹਰ ਜੱਫੇ ਤੇ 200 ਰੁਪਈਆ ਹੋਵੇਗਾ। ਲਓ ਵੀ ਤਾੜੀਆਂ ਮਾਰ ਦਿਓ, ਸੁੱਖੇ ਭੰਡਾਲ ਦੀ ਟੱਕਰ ਹੋ ਗਈ ਹੈ। ਪਹਿਲਾ ਨੰਬਰ ਰੇਡਰ ਦੇ ਵਾਸਤੇ, ਪਹਿਲਾ ਨੰਬਰ ਰੇਡਰ ਦਾ ਹੋ ਚੁੱਕਿਆ ਹੈ। ਕਾਲਵਾਂ ਦੇ gurwinder balwan ਦੇ ਹਰ ਜੱਫੇ ਤੇ ਵੀ ਨਾਨਕ ਸਿੰਘ ਜੀ ਕਹਿੰਦੇ ਵੀ 200 ਰੁਪਈਆ ਸਾਡੇ ਵੱਲੋਂ ਹੋਵੇਗਾ। ਇਧਰ taja kale sangian ਦਾ ਕਬੱਡੀ ਪਾ ਰਿਹਾ ਹੈ। ਚੜ੍ਹਦੀ ਦੀ ਵਿਰਾਸਤ ਹੈ ਨੌਜਵਾਨ, ਹਰ ਕੋਈ ਖਿਡਾਰੀ ਯਾਰ ਤੇਜ਼ ਹੋ ਗਿਆ ਹੈ। ਜੱਗ 'ਚ ਕਬੱਡੀ ਦਾ ਕਰੇਜ਼ ਹੋ ਗਿਆ ਹੈ। 30 ਸਕਿੰਟਾਂ ਦੀ ਹੋ ਗਈ ਰੇਡ ਜੀ। ਬੜੀ ਹੈ ਕਬੱਡੀ ਪਿਆਰੀ ਖੇਡ ਜੀ, ਬੜੀ ਪਿਆਰੀ ਖੇਡ। ਤਾਜਾ ਕਹਿੰਦਾ ਵੀ ਟੱਚ ਨਹੀਂ ਲੱਗਾ, ਮੈਂ ਦੁਬਾਰਾ ਆਵਾਂਗਾ। ਲੈ taja kale sangian ਦਾ saktimaan, ਭੱਜ ਨੌਜਵਾਨਾ ਭੱਜ, ਬੱਲੇ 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 ਹੋ ਗਈ ਹੈ। ਆਸ ਲਖਨ ਸਿਆਂ ਮੇਲਾ ਲੁੱਟ ਲਿਆ ਤਾਜੇ ਨੇ, 200 ਰੁਪਈਆ ਨਾਨਕ ਸਿੰਘ ਜੀ ਆਪਾਂ ਮਾਣ ਕਰਾਂਗੇ ਤਾਜੇ ਦੇ ਵਾਸਤੇ। ਕੁਛ ਗੁੰਦੇ ਹੋਏ ਮਸਲਾਂ 'ਚ ਵਾਧੂ ਨਾ ਯਾਰੋ ਮਾਸ ਦਿਸਦਾ, ਆ ਖਾਧਾ ਹੈ ਘਿਓ ਯਾਰੋ ਪਸੀਨੇ ਰਾਹੀਂ ਰਿਸਦਾ। ਖਾਧਾ ਹੈ ਘਿਓ ਆ ਕੁਛ ਸਾਂਦਰੇ ਵਾਲਾ, disha ਆਲੋਵਾਲੀਆ, ਕਾਲਵਾਂ ਦਾ ਭਲਵਾਨ ਗੁਰਵਿੰਦਰ ਸਿੰਘ, ਸੁੱਖਾ ਭੰਡਾਲ, manni bhetan ਦਾ। ਲਾ ਆਲੋਵਾਲੀਆ ਦੀਸ਼ਾ ਕਰਦਾ ਹੈ ਕੋਸ਼ਿਸ਼ ਡੱਕ ਪਾਉਣ ਦੇ ਲਈ। ਲੀਗ ਦੇ ਵਿੱਚ ਵੀ ਨੌਜਵਾਨ ਖੇਡਦਾ, ਨੰਗਲ ਅੰਬੀਆਂ ਦੇ ਸੰਦੀਪ ਦੇ ਨਾਲ ਮਿਲ ਕੇ ਜੱਫੇ ਲਾਉਂਦਾ। ਪਰ ਹੁਣ ਕਹਿੰਦਾ ਵੀ ਔਖੀ ਗੱਲ ਹੈ ਕਿ ਜੱਟ ਆਈ ਤੇ ਸੁਹਾਗੇ ਤੇ ਮਾਨ ਨੀ, ਲੰਘ ਜਾਵੇ ਹਾਥੀ ਤੇ ਪੂਛ ਦਿੰਦਾ ਜਾਣ ਨੀ। ਲਾ ਦੀਸ਼ਾ ਆਲੋਵਾਲੀਆ ਚੱਕਾਂ ਦੀ ਧਰਤੀ ਦਾ, ਸਰਦਾਰ ਪਿਆਰਾ ਸਿੰਘ ਜੀ ਚੱਕਾਂ ਵਾਲੇ ਪੁੱਜੇ ਹੋਏ ਆ, ਵੱਡੇ ਮਾਣ ਕਰਦੇ ਨੇ। ਧੰਨਵਾਦ ਹੈ ਸਰਦਾਰ ਨਾਨਕ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਇਧਰ ravi allowal ਵੱਡੇ ਤਜਰਬੇ ਦੇ ਨਾਲ ਖੇਡਦਾ ਨੌਜਵਾਨ, ਅਨੰਦਪੁਰ ਸਾਹਿਬ ਦੇ ਹੋਲਾ ਮਹੱਲਾ ਕਬੱਡੀ ਕੱਪ ਦਾ ਸਰੋਤਮ ਜਾਫੀ ਹੈ, ਸਰੋਤਮ ਧਾਵੀ ਹੈ ਵੀ ਨੌਜਵਾਨ। ਲਓ ਇਸ ਸਮੇਂ ਪਾਉਂਦਾ ਹੈ ਕਬੱਡੀ ravi allowal ਦਾ ਇਹ ਨਾਮ ਚੱਲਦਾ ਮੈਦਾਨਾਂ ਦੇ ਵਿੱਚ। ravi allowal ਢੇਰੀ, ਦੀਸ਼ਾ ਖੱਬਾ, ਦੀਸ਼ਾ ਖੜਾ ਖੱਬੀ ਘੇਰੀ। ਲੈ sharna banvali ਦਾ ਮੈਦਾਨ ਵਿੱਚ ਸਰਦਾਰ ਜਸਪਾਲ ਸਿੰਘ ਰਾਣੇ ਦਾ ਪੁੱਤਰ ਆ ਵਧ ਕੇ ਕਬੱਡੀ ਪਾ ਰਿਹਾ, ਜਿੱਥੋਂ ਦੇ ਸਰਦਾਰ ਮਨਜੀਤ ਸਿੰਘ ਦਿਓਲ। ਪਹਿਲਾਂ ਵੀ ਦੱਸਿਆ ਬਈ ਅੰਟਾਰੀਓ ਕਬੱਡੀ ਫੈਡਰੇਸ਼ਨ ਕੈਨੇਡਾ ਦੇ ਕਹਿੰਦੇ ਵੀ ਬਹੁਤ ਵੱਡਾ ਨਾਮ ਹੈ ਜਿਨ੍ਹਾਂ ਦਾ। ਸੁੱਖੇ ਭੰਡਾਲ ਦੇ ਹਰ ਜੱਫੇ ਤੇ, ਕਾਲਵਾਂ ਦੇ ਭਲਵਾਨ ਦੇ ਹਰ ਜੱਫੇ ਤੇ ਨਾਨਕ ਸਿੰਘ ਜੀ 200 ਰੁਪਈਆ ਕਹਿੰਦੇ ਵੀ ਸਾਡੇ ਲਈ ਹੋਵੇਗਾ, ਜਿੰਨੇ ਜੱਫੇ ਲੱਗਣਗੇ। ਵਾਧੂ ਖਿਡਾਰੀ ਤੇਜਿੰਦਰ ਸਿੰਘ ਕਰ ਦਿਓ ਪਿੱਛੇ, ਵਾਧੂ ਕਰ ਦਿਓ ਪਿੱਛੇ। ਆ ਮੇਲਾ ਲੁੱਟਦਾ ਇਹ ਨੌਜਵਾਨ sharna ਬਨਵਾਲੀਪੁਰ ਦਾ ਸਿੱਖ ਸਰਦਾਰ ਨੌਜਵਾਨ ਹੈ, Bhim sher Khan ਦੀ ਧਰਤੀ ਦਾ, ਭੀਮ ਦੀ ਕਬੱਡੀ ਹੈ। ਕਹਿੰਦੇ ਵੀ ਇਹ ਨੌਜਵਾਨ ਇੱਧਰ ਜਦੋਂ ਖੇਡਦਾ ਤੇ ਡਡਵਿੰਡੀ ਦੀ ਕਲੱਬ ਦੇ ਵਾਸਤੇ ਖੇਡਦਾ, ਪਰ ਫਤਿਹਪੁਰ ਦਾ ਪੰਮਾ, ਪੰਮਾ, ਪੰਮਾ ਹੋ ਗਿਆ ਹੈ। ਪੰਮਾ ਜੱਫਾ ਲਾ ਦਿੱਤਾ ਹੈ। ਰਣਜੀਤ ਸਿੰਘ ਜੀ ਪ੍ਰਧਾਨ ਮੀਰੀ ਪੀਰੀ ਸਪੋਰਟਸ ਕਲੱਬ ਫਤਿਹਪੁਰ ਵਾਲੇ ਕਹਿੰਦੇ ਵੀ ਮਾਣ ਕਰਾਂਗੇ, ਪਰ ਇਧਰ ਨੰਬਰ ਵਾਹ ਕਿਸਮਤ ਦਿਆ ਬਲੀਆ, ਆ ਰਿੱਝੀ ਖੀਰ ਤੇ ਬਣ ਗਿਆ ਦਲੀਆ, ਕਿ ਵਾਹ ਕਿਸਮਤ ਦਿਆ ਬਲੀਆ। ਆ ਨੌਜਵਾਨ ਕਾਲੇ ਸਿੰਘਾਂ ਦੇ ਘੁੱਦੇ ਦਾ ਛੋਟਾ ਵੀਰ ਹੈ ਪਲਵਿੰਦਰ ਸਿੰਘ, ਪੰਜਾਬ ਦੇ ਖੇਡ ਮੇਲਿਆਂ ਦੇ ਵਿੱਚ ਸਰਵੋਤਮ ਧਾਵੀ ਬਣਦਾ ਹੈ ਔਰ ਵੱਡੇ ਮਾਣ ਮਿਲਦੇ ਆ ਨੌਜਵਾਨ ਨੂੰ। ਇਧਰ ਚਾਰ ਜਾਫੀ manni bhetan ਦਾ ਸਾਬੀ ਘੁੰਮਣ ਪ੍ਰਧਾਨ ਆਸਟ੍ਰੇਲੀਆ ਕਬੱਡੀ ਫੈਡਰੇਸ਼ਨ ਹੈ ਔਰ FZ2 motorcycle ਨੌਜਵਾਨ ਨੂੰ 21 ਤਰੀਕ ਨੂੰ ਦੰਦੂਪੁਰ ਤੋਂ ਦਿੱਤਾ ਔਰ ਨੰਬਰ ਇਸ ਨੂੰ ਰੇਡਰ ਦੇ ਵਾਸਤੇ manni bhetan ਦਾ ਨਹੀਂ ਜੱਫਾ ਲਾ ਸਕਿਆ। East bulls kabaddi club London ਔਰ ਜਿੱਥੋਂ ਦੇ ਸੁਰਿੰਦਰ ਸਿੰਘ ਮਾਣਕ ਨਾਲ ਜੈਲਾ ਭਲਵਾਨ ਲਾਲਾ ਪ੍ਰਸਿੱਧ ਖੇਡ ਪ੍ਰਮੋਟਰ ਹੈ ਔਰ ਅੱਜ ਸੁੱਖੇ ਭੰਡਾਲ ਨੂੰ 51,000 ਦਾ ਮਾਨ ਸਨਮਾਨ ਦਿੱਤਾ ਹੈ। ਇਧਰ ਸੋਨੂ ਹੁੰਦਲਾਂ ਦਾ, ਇਹਨੂੰ ਹੁੰਦਲ ਢੱਡੇ ਦੇ ਕਬੱਡੀ ਕੱਪ ਦੇ ਵਿੱਚ 51,000 ਰੁਪਏ ਦਿੱਤਾ ਗਿਆ ਇਸ ਸਾਲ। ਆ ਸੋਨੂ ਹੁੰਦਲ ਢੱਡੇ ਦਾ ਨੰਬਰ ਇਸ ਨੂੰ ਜੋੜਦਾ ਹੈ ਆਪਣੀ ਟੀਮ ਦੇ ਵਾਸਤੇ। ਦਰਸ਼ਕ ਵੀਰ ਪੂਰਾ ਆਨੰਦ ਲੈਂਦੇ ਹੋਏ ਇਸ ਮੁਕਾਬਲੇ ਦਾ। ਅੰਤਲ ਕਾਰੀ ਸਾਰੀ ਪਿੰਡ ਵਾਲਾ, ਜ਼ਿਲ੍ਹੇ ਹੁਸ਼ਿਆਰਪੁਰ ਦਾ ਨੌਜਵਾਨ। ਇਧਰ ਚਾਰ ਜਾਫੀ ਨੇ ਔਰ manni bhetan ਵਾਲਾ ਕਹਿੰਦਾ ਵੀ ਆਉਂਦੇ ਨੂੰ ਮੈਂ ਦਬੋਚਾਂਗਾ। ਇਸ ਵਿੱਚ ਉੜਦੇ ਪਰਿੰਦੇ ਲਾਣ ਕੈਚ ਕਰਦਾ ਨੌਜਵਾਨ manni bhetan ਦਾ ਔਰ ਅਮਰਤਪਾਲ ਕਾਰੀ ਸਾਰੀ ਦਾ। ਇੱਕ ਪਾਸੇ ਈਸਟ ਬੁਲਜ਼, ਦੂਜੇ ਪਾਸੇ ਨਕੋਦਰ। ਲੈ ਵੀ ਦੀਪਾ ਕੋਚ ਜੀ, ਮੇਲਾ ਸਫਲ ਹੋ ਗਿਆ ਹੈ। ਸੁੱਖਾ ਸਾਹਿਬ, ਮੇਲਾ ਸਫਲ ਹੋ ਗਿਆ, ਇਹਨੇ ਸਟਾਰ ਪੁੱਜ ਗਏ, ਦਰਸ਼ਕ ਵੀਰ ਆਨੰਦ ਮਾਣਦੇ ਆ। ਆਹ 7ਵੇਂ ਸਾਲ ਦਾ ਇਹ ਖੇਡ ਮੇਲਾ, ਪਰਜੋ ਤੇ ਲਾਲੀ ਕੋਚ ਸਾਡਾ ਵੀਰ ਪੁੱਜਿਆ ਹੈ, ਬਹੁਤ ਬਹੁਤ ਧੰਨਵਾਦ taja kale sangian ਦਾ। ਔਰ ਮੈਦਾਨ 'ਚ ਪਾਉਂਦਾ ਹੈ ਕਬੱਡੀ ਕਿ ਰੱਬਾ ਛਾਤੀ ਮੇਰੀ ਗੁੰਦਵੀ ਹੋ ਜਾਏ, ਬੱਬਰ ਸ਼ੇਰ ਜਿਹੀ ਹੋ ਜਾਏ ਚਾਲ, ਦੁੱਲੇ ਦੇ ਵਾਂਗੂ ਮੈਨੂੰ ਦਾਣੇ ਜਾਣੇ ਦੁਨੀਆ, ਧਾਵੀ ਬਣ ਜਾ ਜਮੇਰ ਜਲਾਲ। ਪੰਮਾ, ਪੰਮਾ, pamma fatehpuriਆ ਤਾਜੇ ਦੀ ਕਬੱਡੀ ਤੇ ਜੱਫਾ, ਜੱਫਾ, ਜੱਫਾ ਲੱਗਦਾ ਜੇ ਨਹੀਂ, ਪਰ ਨਾਗ ਵਾਂਗ ਮੇਲਦਾ ਆ ਮੁੰਡਾ ਜਾਂਦਾ taja kale sangian ਦਾ ਨੰਬਰ ਜੋੜਦਾ ਹੈ ਟੀਮ ਦੇ ਲਈ।
ਲਓ ਫਿਰ manni bhetan ਦਾ, manni bhetan ਦਾ, manni bhetan ਦਾ। ਦਰਸ਼ਕ ਵੀਰ ਆਨੰਦ ਲੈਂਦੇ ਆ ਮੰਗਾ ਢਿੱਲੋਂ ਜੀ। ਔਰ ਜੀਤਾ ਸਾਡਾ ਵੀਰ ਯੂਕੇ, ਉਧਰ ਜੀਵਨ ਸਿੰਘ ਯੂਕੇ ਵਾਲੇ ਖੁਸ਼ ਹੈ ਬਈ ਮੇਲਾ ਬਹੁਤ ਤਗੜਾ ਔਰ ਮੈਚ ਵੀ ਬਹੁਤ ਤਗੜਾ ਹੈ। ਅੱਜ ਰੌਣਕਾਂ ਲੱਗੀਆਂ। ਰਵੀ ਆਲੋਵਾਲੀਆ ਅੰਤਰਰਾਸ਼ਟਰੀ ਖਿਡਾਰੀ ਆ ਮੈਦਾਨ ਵਿੱਚ ਵਧਿਆ ਹੈ ਕਬੱਡੀ ਪਾਉਣ ਦੇ ਲਈ। ਔਰ saktimaan, saktimaan ਖੁੱਚ ਪੱਟੀ, ਬੱਲੇ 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 ਬੱਲੇ, ਹੋ ਗਈ ਕੌਡੀ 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 ਕੌਡੀ, ਬੱਲੇ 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 ਬੱਲੇ। ਇੱਧਰ 8, 7, 6, 5, 4, 3, 2, 1 ਹੋ ਗਈ ਹੈ। ਆ ਵੀ saktimaan ਇੱਕੋ ਤੇਰਾ ਲੱਖ ਵਰਗਾ ਨੌਜਵਾਨ 24 ਤਰੀਕ ਨੂੰ ਭੰਡਾਲ ਬੋਰਡ ਦੇ ਕਬੱਡੀ ਕੱਪ ਦਾ ਸਰਵੋਤਮ ਜਾਫੀ ਬਣਿਆ। ਸੋਨੇ ਦੀ ਮੁੰਦੀ ਪਾਈ ਉਸ ਨੌਜਵਾਨ ਨੂੰ ਬਾਬਾ ਜਸਵੀਰ ਸਿੰਘ ਹੁਣਾਂ ਨੇ। sharna banvali ਦਾ ਕੌਣ ਜਫਾ ਲਊ, ਸੁੱਖਾ ਭੰਡਾਲ ਜਾਂ ਦੂਸਰੇ ਪਾਸੇ ਕਾਲਮ ਦਾ ਪਹਿਲਵਾਨ ਹਰਵਿੰਦਰ ਸਿੰਘ। ਮਾਰ ਪੱਟੇ ਉੱਤੇ ਥਾਪੀ ਕਬੱਡੀ ਪਾਈ ਸ਼ੇਰ ਨੇ, ਕਦੀ ਸੱਜੇ ਕਦੀ ਖੱਬੇ ਹੁੰਦੇ ਵੱਡੇ ਉਲਟ ਫੇਰ ਨੇ। ਕਈ ਵਾਰੀ ਵੱਡੇ ਤੋਂ ਵੱਡੇ ਉਲਟ ਫੇਰ ਹੋ ਜਾਂਦੇ ਮੈਦਾਨਾਂ ਦੇ ਵਿੱਚ। ਲਾ Bhim sher Khan ਦੀ ਪੈਂਦੀ ਹੋਈ ਕਬੱਡੀ ਉੱਤੇ ਰਾਜਾ sanghwal, ਔਰ ਰਾਜਾ sanghwal ਦਾ ਜਿੱਥੋਂ ਦਾ ਪੱਪੂ sanghwal ਦੁਨੀਆ ਦਾ ਮਹਾਨ ਖਿਡਾਰੀ ਹੈ, ਪਰ ਸ਼ੇਰ ਖਾਨ ਦਾ ਭੀਮ ਅਥਰੇ ਜ਼ੋਰ ਦਾ ਮਾਲਕ ਨੌਜਵਾਨ, ਨੰਬਰ ਜੋੜ ਗਿਆ ਟੀਮ ਦੇ ਵਾਸਤੇ। ਕਾਲੇ ਸਿੰਘਾਂ ਦਾ ਪਲਵਿੰਦਰ ਸਿੰਘ ਫਿਰ ਕਬੱਡੀ ਪਾਉਣ ਦੇ ਵਾਸਤੇ ਵਧਿਆ ਕਿ ਰੱਬਾ ਛਾਤੀ ਮੇਰੀ ਗੁੰਦਲੀ ਹੋ ਜਾਏ, ਬੱਬਰ ਸ਼ੇਰ ਜਿਹੀ ਹੋ ਜਾਏ ਚਾਲ, ਦੁੱਲੇ ਦੇ ਵਾਂਗੂ ਮੈਨੂੰ ਜਾਣੇ ਦੁਨੀਆ, ਧਾਵੀ ਬਣ ਜਾ ਜਮੇਰ ਜਲਾਲ, ਮੂਣਕਾ ਗੁਲਜ਼ਾਰੀ ਵਾਂਗੂ ਕਬੱਡੀ ਹੋ ਜਾਏ, ਚਮਕਾ ਵਾਂਗ ਮਲਸੀਆਂ ਕੁਲਜੀਤ, ਸੰਦੀਪ ਲੱਲੀਆਂ ਵਾਂਗੂ ਅਸਮਾਨ ਚ ਉੱਡਾਂ, ਧਾਵੀ ਬਣ ਜਾ ਤੂਤ ਗੁਰਜੀਤ, ਬੱਗਿਆਂ ਦੇ ਮੰਗੀ ਵਾਂਗੂ ਛਾਤੀ ਤਾਣ ਕੇ ਖੜ ਜਾ, ਪੱਟ ਹੋ ਜਾਣ ਘਨੌਰ ਗੁਰਲਾਲ, ਜੇ ਚਿੱਤ ਕਰੇ ਸੁਖਬੀਰ ਸਰਾਵਾਂ ਬਣ ਜਾ, ਜਾਂ ਚੀਤੇ ਵਾਂਗ ਮੈਂ ਕਰਾਂ ਕੈਦ, ਜਿਵੇਂ ਕਰਦਾ ਸੁੱਖਾ ਭੰਡਾਲ, ਰੱਬਾ ਛਾਤੀ ਮੇਰੀ ਗੁੰਦਲੀ ਹੋ ਜਾਏ, ਬੱਬਰ ਸ਼ੇਰ ਜਿਹੀ ਹੋ ਜਾਏ ਚਾਲ। ਆ ਮੁੰਡਾ ਫੰਮਾ ਪੰਮਾ ਪੰਮਾ ਫਤਿਹਪੁਰੀਆ ਮੋਹਰੇ ਅੜ ਗਿਆ, ਮੋਹਰੇ ਅੜ ਗਿਆ ਨੌਜਵਾਨ, ਨਹੀਂ ਜਫਾ ਲਾ ਸਕਿਆ, ਗੱਲ ਵੱਖਰੀ ਹੈ। ਆਰਦੀ ਪਾਸਾ ਇਸ ਮੈਚ ਦੇ ਵਿੱਚ ਪੰਮਾ ਜਿਹੜਾ ਨੌਜਵਾਨ ਖੇਡਦਾ ਹੈ, ਕੁਲਾਰਾਂ ਦੇ ਵਿੱਚ ਖੇਡ ਮੇਲਾ ਹੋਇਆ, ਇਸ ਮੁੰਡੇ ਨੇ ਇਕੱਲੇ ਨੇ 8 ਟੀਮਾਂ ਨੂੰ ਹਰਾ ਦਿੱਤਾ ਔਰ ਪੂਰੇ ਟੂਰਨਾਮੈਂਟ 'ਚ 48 ਜਫੇ ਲਾਏ ਮੁੰਡੇ ਨੇ। ਔਰ ਸੋਚੋ ਇੱਕ ਮੈਚ 'ਚ ਕਿੰਨੇ ਜਫੇ ਲਾਏ ਹੋਣਗੇ। ਔਰ ਕਹਿੰਦੇ ਵੀ ਬੱਲੇ ਬੱਲੇ ਕਰਾਈ। ਵਰਦੀ ਵਾਲਾ ਕੋਈ ਵੀਰ ਗਰਾਊਂਡ 'ਚ ਨਹੀਂ ਆਵੇਗਾ, ਵਰਦੀ ਵਾਲਾ ਕੋਈ ਵੀਰ ਨਹੀਂ ਆਵੇਗਾ ਗਰਾਊਂਡ ਵਿੱਚ। ਡਿਸਪਲਿਨ ਪੂਰਾ ਹੈ, ਆ ਡਿਸਪਲਿਨ ਦੇ ਨਾਲ ਇਹ ਮੈਚ ਕਰਵਾਏ ਜਾ ਰਹੇ ਹੈ। ਸੁਲੱਖਣ ਸਿੰਘ ਜੀ ਪ੍ਰਧਾਨ ਜੀ, ਉਹਨਾਂ ਨੂੰ ਬੇਨਤੀ ਹੈ ਡਿਸਪਲਿਨ ਨੂੰ ਭੰਗ ਨਹੀਂ ਕਰਨਾ। ਸਵੇਰ ਤੋਂ ਬਹੁਤ ਵਧੀਆ ਮੈਚ ਚੱਲ ਰਿਹਾ ਹੈ ਤੇ ਹੁਣ ਵੀ ਇਹਨਾਂ ਦਾ ਮੰਨਣਾ ਸਾਰਿਆਂ ਨੇ। 75 ਕਿਲੋ ਦਾ ਫਾਈਨਲ ਮਾਲੀ ਏ ਦੇ ਨਾਲ ਆਪਾਂ ਦੇਖਣਾ ਵੀ ਟੀਮ ਜਿਹੜੀ ਨਕੋਦਰ ਦੀ, ਉਹਦਾ ਵੀ ਬਹੁਤ ਤਗੜਾ ਮੈਚ ਹੋਣਾ। ਤਗੜੀ ਡਾਂਗ ਫੜਕੇਗੀ। ਕਾਲੇ ਸਿੰਘਾਂ ਦਾ ਤਾਜਾ, ਕਾਲੇ ਸਿੰਘਾਂ ਦੇ ਤਾਜੇ ਵਾਂਗ। ਆਹ ਗੱਲ ਔਖੀ ਹੋ ਗਈ ਹੈ। ਆਈ ਜਾਨ ਸ਼ਿਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ। ਇਹ ਦੀਪਾ ਸਿਆਂ, ਆ ਸੁੱਖੇ ਤੱਕ ਵੀ ਜੱਫਾ ਫਿਰ ਲੱਗ ਗਿਆ। ਇਹ lucky ਥਾਬੜਕੇ ਪਿੰਡ ਦਾ ਜਿਹਨੇ ਜੱਫਾ ਲਾ ਦਿੱਤਾ ਹੈ। ਆਰ ਸੁਲੱਖਣ ਸਿੰਘ ਕਹਿੰਦਾ ਵੀ ਬਹੁਤ ਹੀ ਸਤਿਕਾਰਯੋਗ ਸਾਡੇ ਤੀਰਥ ਸਿੰਘ ਜੀ ਮਾਹਲਾਂ ਤੋਂ ਜੋ ਸਾਡੇ ਕੋਲ ਪੁੱਜੇ ਆ, ਤੀਰਥ ਸਿੰਘ ਜੀ ਮਾਹਲਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰ ਸਰਦਾਰ ਮੋਹਨ ਸਿੰਘ ਇਟਲੀ ਵਾਲੇ ਕਹਿੰਦੇ ਵੀ ਵੱਡਾ ਮਾਣ ਕਰਨਾ ਆਪਾਂ ਖਿਡਾਰੀਆਂ ਦੀ ਖੇਡ ਦਾ। ਔਰ ਆ ਵੀ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ, ਇੰਦਰਪਾਲ ਵਾਲੀ ਥੋੜ੍ਹਾ ਪਿੱਛੇ ਕਰ ਦਿਓ, ਬੜੀ ਮਿਹਰਬਾਨੀ ਹੈ। lucky ਥਾਵਰਕੇ ਦੇ ਵਾਸਤੇ ਵੱਡੇ ਮਾਣ ਦੇ ਗੱਫੇ, ਪਰ ਉਧਰ ਕਬੱਡੀ ਉੱਤੇ ਹਰਵਿੰਦਰ ਸਿੰਘ ਭਲਵਾਨ, ਹਰਵਿੰਦਰ ਸਿੰਘ ਭਲਵਾਨ ਲਾ ਤਕੜਾ ਜੱਫਾ ਤੇ ਬਰਾਬਰ ਤੇ ਕਰ ਕੀਤਾ। ਰਵੀ ਪਾ ਕਬੱਡੀ, ਸਰਦਾਰ ਮੋਹਨ ਸਿੰਘ ਇਟਲੀ ਵਾਲੇ ਕਹਿੰਦੇ ਵੀ ਵੱਡਾ ਮਾਣ ਕਰਨਾ ਆਪਾਂ, ਵੱਡੇ ਸਤਿਕਾਰ ਕਰਨੇ ਖਿਡਾਰੀਆਂ ਦੇ, ਕਿਉਂਕਿ ਛੀਣੀਆਂ ਮਾਵਾਂ ਦੇ ਸ਼ੇਰ ਇਹ ਬਣ ਕੇ ਬਲਵਾਨ ਪੁੱਤ ਹੈ ਜਿਹੜੇ ਪੁਰਦੇ ਮੈਦਾਨਾਂ ਵਿੱਚ। ਵਾਧੂ ਖਿਡਾਰੀ ਪਿੱਛੇ ਕਰਦੇ ਜੀ, ਵਾਧੂ ਕਰਦੇ ਪਿੱਛੇ। ਇਧਰ ਮੰਗਾ ਢਿੱਲੋਂ ਪੰਮਾ ਸੈਕਟਰੀ ਸਾਡਾ ਵੀਰ। ਈਸਟ ਬੁਲਜ਼ ਕਬੱਡੀ ਕਲੱਬ ਦੀ ਟੀਮ ਦੇ ਵਾਸਤੇ ਸਾਡਾ ਵੀਰ ਦੀਪਾ ਯੂਕੇ, ਸਾਬਕਾ ਕਬੱਡੀ ਖਿਡਾਰੀ, 500 ਰੁਪਈਆ ਈਸਟ ਬੁਲਜ਼ ਦੀ ਟੀਮ ਦੇ ਵਾਸਤੇ ਮਾਣ ਭੇਜਦਾ ਹੈ, ਬਹੁਤ ਬਹੁਤ ਧੰਨਵਾਦ ਹੈ। ਔਰ ਕਬੱਡੀ ਸਾਹਮਣੇ ਆਪਾਂ ਦੇਖਦੇ ਹਾਂ ਵੀ sharna banvali ਪੁਰ ਦਾ ਵੱਧ ਕੇ ਕਬੱਡੀ ਪਾ ਰਿਹਾ ਆ। ਗੁਰਵਿੰਦਰ ਸਿੰਘ ਵੀ ਪਿੱਛੇ ਹਟ ਜਾਓ, ਤੁਸੀਂ ਨਹੀਂ ਖੇਡਦੇ ਭਾਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਮੇਰਾ ਵੀਰ। ਸੁੱਖਾ ਭੰਡਾਲ ਇਸ ਤਕੜੇ ਜੱਫੇ ਦੀ ਗੱਲ ਕਰਦਾ ਹੈ। ਆ ਸੁਲੱਖਣ ਸਿੰਘ ਜੀ ਬਾਹਰ ਕਰ ਦਿਓ ਭਾਜੀ, ਜਿਹੜੇ ਨਹੀਂ ਖੇਡਦੇ, ਮੈਚ ਰੋਕ ਦਿੱਤਾ ਜਾਵੇ, ਇਹ ਪ੍ਰਬੰਧਕ ਵੱਲੋਂ ਬੇਨਤੀ ਹੈ। ਭਾਜੀ ਜਿਨ੍ਹਾਂ ਨੇ ਟੀ-ਸ਼ਰਟਾਂ ਪਾਈਆਂ ਪਿੱਛੇ ਹੋ ਕੇ ਬਾਹਰ ਹੋ ਕੇ ਬੈਠ ਜਾਓ। ਸਰਦਾਰ ਨਾਨਕ ਸਿੰਘ ਜੀ ਸੁੱਖੇ ਭੰਡਾਲ ਦੇ ਵਾਸਤੇ 200 ਰੁਪਏ ਦਾ ਮਾਣ ਭੇਜਦੇ ਹੋਏ, ਬਹੁਤ ਬਹੁਤ ਧੰਨਵਾਦ। ਸੁੱਖੇ ਭੰਡਾਲ ਦੇ ਵਾਸਤੇ 200 ਰੁਪਏ ਦਾ ਮਾਨ ਸਨਮਾਨ ਭੇਜਿਆ ਗਿਆ ਸਰਦਾਰ ਨਾਨਕ ਸਿੰਘ ਜੀ ਦਾ, ਬਹੁਤ ਬਹੁਤ ਧੰਨਵਾਦ। ਹਾਂ ਸਮਾਂ।
ਹਾਂਜੀ, ਇਹ ਪਹਿਲੇ ਸੈਮੀਫਾਈਨਲ ਜਿਹੜਾ ਚੱਲ ਰਿਹਾ, ਈਥ ਬੁਲਜ਼ ਲੰਡਨ ਦੇ 11 ਅੰਕ ਆ ਤੇ ਨਕੋਦਰ ਦੇ 10.5 ਅੰਕ ਆ ਜੀ।
ਬਈ ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ। ਨਕੋਦਰ ਦੇ 10.5 ਤੇ ਈਸਟ ਬੁਲਜ਼ ਦੀ ਟੀਮ ਦੇ ਨੰਬਰ 11। ਅੱਧੇ ਸਮੇਂ ਦੇ ਵਿੱਚ ਅੱਧੇ ਅੰਕ ਦਾ। ਚਿੜੀ ਸਾਡਾ ਵੀਰ ਕਲੀ ਲੈ ਕੇ ਆ ਜਾਵੇ ਗਰਾਊਂਡ ਦੇ ਵਿੱਚ। ਚਿੜੀ ਸਾਡਾ ਵੀਰ ਕਲੀ ਦੀ ਸੇਵਾ ਲੈ ਕੇ ਖੇਡ ਦੇ ਮੈਦਾਨ 'ਚ ਆ ਜਾਵੇ ਕਾਕੇ ਵੀਰ। ਔਰ ਸਾਡਾ ਵੀਰ ਦੀਪਾ ਜਿਹਨੇ 500 ਰੁਪਈਆ ਸਾਰੀ ਟੀਮ ਦਾ ਮਾਣ ਕੀਤਾ। ਵਰਦੀਆਂ ਵਾਲੇ ਵੀ ਸਾਰੇ ਬਾਹਰ ਹੋਣਗੇ। ਔਰ ਕਬੱਡੀ ਭੀਮ ਦੀ, ਭੀਮ ਦੀ ਕਬੱਡੀ ਦੇ ਸਾਹਮਣੇ ਟੱਚ ਲੱਗਾ ਜਾਂ ਨਹੀਂ, ਇਹ ਪਾਲ ਸਿੰਘ ਜੀ ਦਾ ਇਸ਼ਾਰਾ ਹੈ।
ਬਾਅਦ ਹੀ ਸਾਡੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਸ਼ੀਰਾ ਜੀ ਸਾਡੇ ਕੋਲ ਉਚੇਚੇ ਤੌਰ ਤੇ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਸਵੀਰ ਸਿੰਘ ਸ਼ੀਰਾ। 27 ਤੇ 28 ਫਰਵਰੀ ਦੀਆਂ ਤਰੀਕਾਂ ਸਰਹਾਲਾ ਰਣੂਆਂ ਦੇ ਕਬੱਡੀ ਕੱਪ ਦੀਆਂ ਨੇ, ਜਿੱਥੇ ਬੈਸਟ ਧਾਵੀ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। 27 ਤੇ 28 ਫਰਵਰੀ ਦੀਆਂ ਤਰੀਕਾਂ ਸਰਹਾਲਾ ਰਣੂਆਂ ਦੇ ਕਬੱਡੀ ਕੱਪ ਦੀਆਂ ਤਰੀਕਾਂ ਨੇ। sonu hundal dadhe ਦਾ ਅਗਲੀ ਕਬੱਡੀ ਪਾਵੇਗਾ ਆਪਣੀ ਟੀਮ ਦੇ ਵੱਲੋਂ। ਤਰਸੇਮ ਸਿੰਘ ਬਾਠ ਯੂਕੇ ਹਰਦੋ ਫਰਾਲਾ ਵਾਲੇ 1000 ਰੁਪਇਆ ਨਕੋਦਰ ਦੀ ਟੀਮ ਦਾ ਮਾਣ ਭੇਜਦੇ ਹੋਏ, ਬਹੁਤ ਬਹੁਤ ਧੰਨਵਾਦ। ਤਰਸੇਮ ਸਿੰਘ ਜੀ ਬਾਠ ਯੂਕੇ ਹਰਦੋ ਫਰਾਲਾ 1000 ਰੁਪਇਆ ਨਕੋਦਰ ਦੀ ਟੀਮ ਦਾ ਮਾਣ ਭੇਜਦੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਵੀ ਜੇ ਆਪਾਂ ਮਾਣ ਇਸ ਵੁਲਫ ਦੀ ਟੀਮ ਦਾ ਕੀਤਾ, ਮਾਣ ਨਕੋਦਰ ਦੇ ਖਿਡਾਰੀਆਂ ਦਾ ਕਰਨਾ ਹੈ, ਕਿਉਂਕਿ ਦੋਨੋਂ ਟੀਮਾਂ ਬਰਾਬਰ ਦੀ ਹੈ, ਬਰਾਬਰ ਦੇ ਖੇਡਦੇ ਖਿਡਾਰੀ ਔਰ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। 31,000 ਰੁਪਇਆ ਲੱਗਾ ਹੈ ਮੈਚ ਤੇ, 31,000 ਦੀ ਹੱਕਦਾਰ ਕੌਣ ਬਣਦੀ ਹੈ, ਇਹ ਸਮੇਂ ਨੇ ਦੱਸਣਾ ਹੈ। ਲੈ ਸਮੇਂ ਦੀਆਂ ਬਾਤਾਂ, ਸਿਰੇ ਦੀਆਂ ਟੱਕਰਾਂ, ਅਮਰਤਪਾਲ ਕਾਰੀ ਸਾਰੀ ਦਾ, manni bhetan ਦਾ, ਲੈ ਟੱਚ ਲੱਗ ਚੁੱਕਿਆ ਹੈ। ਹੁਣ ਤੱਕ ਦੇ ਵੀ ਨੌਜਵਾਨ ਕਰਦਾ ਹੈ ਯਤਨ ਤੇ ਕਾਮਯਾਬ ਹੋ ਗਿਆ ਹੈ। ਨੰਬਰ ਜਾਫੀ ਦਾ, ਨੰਬਰ ਜਾਫੀ ਦਾ। ਅਗਲੇ ਮੈਚ ਦੀ ਟੀਮਾਂ ਮਾਲੀ ਏ ਤੇ ਮਾਲੀ ਬੀ ਤਿਆਰ ਹੋ ਜਾਣ। ਮਾਲੀ ਏ ਤੇ ਮਾਲੀ ਬੀ ਅਗਲੇ ਮੈਚ ਦੇ ਵਾਸਤੇ ਇਹ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਉਧਰ ਸਾਹਮਣੇ ਰਵੀ ਦੀ ਕਬੱਡੀ ਆ, saktimaan sanghwal ਵਾਲੇ ਨੇ ਲਾ ਜਫਾ। ਆ ਸੁੱਖੇ ਤੱਕ ਵੀ ਸੁੱਖਾ ਮੈਂਬਰ ਪੰਚਾਇਤ, ਮੰਗਾ ਸਾਡਾ ਵੀ ਢਿੱਲੋਂ ਸਾਹਿਬ, ਮੰਗਾ ਢਿੱਲੋਂ ਦੀਪਾ ਕੋਚ ਔਰ ਵੱਡੇ ਮਾਨ ਜੀਤਾ ਯੂਕੇ। saktimaan ਦੇ ਵਾਸਤੇ ਮੰਗਾ ਢਿੱਲੋਂ ਦੀ 100 ਰੁਪਇਆ ਮਾਣ ਕਰਦੇ ਹੋਏ ਬਹੁਤ ਬਹੁਤ ਧੰਨਵਾਦ ਹੈ। 100 ਰੁਪਇਆ ਮੇਰੇ ਬੋਲਾਂ ਦਾ ਮਾਣ ਕਰਦੇ ਹੈ, ਬਹੁਤ ਬਹੁਤ ਧੰਨਵਾਦ saktimaan. ਅੱਜ ਜੰਡ ਕੋਚ ਫੜ ਵੀ 100 ਰੁਪਇਆ। ਔਰ ਇਧਰ ਕਬੱਡੀ ਉੱਤੇ ਫਿਰ ਜਫਾ manni bhetan ਦਾ ਲਾ ਕੇ ਨੰਬਰ ਜੋੜਿਆ ਟੀਮ ਦੇ ਵਾਸਤੇ। ਔਰ ਇਧਰ ਖੇਡ ਦੇ ਮੈਦਾਨ 'ਚ ਫਿਰ taja kale sangian ਦਾ, ਮਾਲੀ ਏ ਮਾਲੀ ਬੀ ਅਗਲੇ ਮੈਚ ਦੀ ਟੀਮਾਂ ਹੋਣਗੀਆਂ। ਮਾਲੀ ਏ ਤੇ ਮਾਲੀ ਬੀ ਤਿਆਰ ਹੋ ਕੇ ਗਰਾਊਂਡ ਵਿੱਚ ਆ ਜਾਣਾ। ਜੰਡ ਕੋਚ ਵੀ 100 ਰੁਪਇਆ saktimaan ਦਾ ਮੇਰੇ ਕੋਲੋਂ ਲੈ ਜਾਣਾ। ਇਧਰ ਤਾਜੇ ਦੀ ਕਬੱਡੀ ਉੱਤੇ ਫਿਰ ਡਬਲ ਟੱਚ ਹੁੰਦਾ ਹੈ, ਨੰਬਰ ਫਿਰ ਧਾਵੀ ਦਾ। ਪਾਲ ਸਿੰਘ ਜੀ ਫੁਗੜਾ ਸਾਹਿਬ ਇਸ਼ਾਰਾ ਕਰਦੇ ਹੋਏ। sharna ਇਸ ਸਮੇਂ banvali ਵਾਲਾ ਖੇਡ ਦੇ ਮੈਦਾਨ 'ਚ ਅਗਲੀ ਕਬੱਡੀ ਪਾਵੇਗਾ ਆਪਣੀ ਟੀਮ ਦੇ ਵੱਲੋਂ। ਜੀਤਾ ਸਾਡਾ ਵੀ ਯੂਕੇ ਔਰ ਗੁਰਦੀਪ ਸਿੰਘ ਦੀਪਾ ਯੂਕੇ ਸਾਬਕਾ ਕਬੱਡੀ ਖਿਡਾਰੀ ਵੱਡੇ ਮਾਣ ਭੇਜਦੇ ਹੋਏ, ਬਹੁਤ ਬਹੁਤ ਧੰਨਵਾਦ। ਇੱਧਰ ਕਬੱਡੀ ਬਾਬਾ ਯੂਕੇ ਵੱਲੋਂ ਵੀ ਵੱਡਾ ਮਾਣ ਕੀਤਾ ਗਿਆ ਸ਼ਰਨੇ ਦੀ ਕਬੱਡੀ ਉੱਤੇ। ਕਾਲਵਾਂ ਦਾ ਪਹਿਲਵਾਨ ਬੱਲੇ ਬੱਲੇ ਕਰਾਊਗਾ manni bhetan ਦਾ। ਲਾ ਹਰਵਿੰਦਰ ਸਿੰਘ ਪਹਿਲਵਾਨ ਕਾਲਵਾਂ ਦੀ ਧਰਤੀ ਦਾ, ਕਹਿੰਦੇ ਵੀ ਤਕੜੇ ਜਾਫੀ, ਤਕੜੇ ਜਾਫੀ ਹੈ। ਔਰ ਕਹਿੰਦੇ ਵੀ ਜਦੋਂ ਝੱਟ ਦੇ ਵਿੱਚ ਆ ਜਾਂਦਾ ਨਾਲ ਨਾਲ ਕੱਟੀ ਛੱਡਦਾ ਹੈ। ਔਰ ਖੇਡ ਦੇ ਮੈਦਾਨ ਵਿੱਚ ਮਾਲੀ ਏ ਮਾਲੀ ਬੀ ਦੂਜਾ ਸੈਮੀਫਾਈਨਲ ਮੈਚ ਖੇਡਣ ਦੇ ਵਾਸਤੇ ਇਹ ਆ ਜਾਣਾ ਮਾਲੀ ਏ, ਮਾਲੀ ਬੀ। ਨਾਨਕ ਸਿੰਘ ਜੀ ਹਰ ਜੱਫੇ ਦਾ ਕਾਹਲੋਂ ਦੇ ਭਲਵਾਨ ਦੇ ਵਾਸਤੇ 200 ਰੁਪਈਆ ਤੇ ਸੁੱਖੇ ਭੰਡਾਲ ਦੇ ਹਰ ਜੱਫੇ ਤੇ 200 ਰੁਪਈਆ ਭੇਜਣਗੇ। ਇਧਰ ਕਬੱਡੀ ਔਰ ਇਧਰ ਭੀਮ, ਭੀਮ ਨੌਜਵਾਨ ਡੱਕ ਪਾਉਣ ਦੇ ਲਈ ਨੌਜਵਾਨ ਤੀਰਥ ਕੋਸ਼ਿਸ਼ ਕਰਦਾ ਸੀ, ਨਹੀਂ ਕਾਮਯਾਬ ਹੋਇਆ। ਪਲਵਿੰਦਰ ਸਿੰਘ ਕਬੱਡੀ ਪਾ ਰਿਹਾ, ਕਾਲੇ ਸਿੰਘਾਂ ਦੀ ਧਰਤੀ ਦਾ ਪਲਵਿੰਦਰ। ਚਾਰ ਜਾਫੀ ਹੈ, ਹੁਣ ਕੌਣ ਜੱਫਾ ਲਾਊਗਾ ਇਹ ਆਪਾਂ ਸਾਹਮਣੇ ਤੱਕਣਾ ਹੈ। ਮੈਦਾਨ ਦੇ ਵਿੱਚ ਮਾਨੀ ਭੇਟਾਂ ਦਾ, ਲੱਭਾ ਰਸੂਲਪੁਰ ਦਾ, ਪਿਆਰਾ ਬਲੇਰ ਖਾਨਪੁਰ ਦਾ, disha allowal ਦਾ, ਦੀਸ਼ਾ ਨੌਜਵਾਨ। ਔਰ ਇਧਰ ਦੀਸ਼ਾ ਆਲੋਵਾਲੀਆ ਵੱਡੇ ਤਜਰਬੇ ਦੇ ਨਾਲ ਨੌਜਵਾਨ ਖੇਡਦਾ ਪਰ ਨਹੀਂ ਕਾਮਯਾਬ ਹੋਇਆ। ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਚੱਲ ਵੀ ਸੋਨੂ ਸਿਆਂ, ਪਾ ਕਬੱਡੀ ਗੱਭਰੂਆ, sonu hundal dadhe ਦਾ। ਇਸ ਸਾਲ ਹੁੰਦਲ ਢੱਡਿਆਂ ਦੇ ਕਬੱਡੀ ਕੱਪ ਦੇ ਵਿੱਚ ਨੌਜਵਾਨ ਨੂੰ 51,000 ਰੁਪਏ ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਰਿੱਕੀ ਸਪੋਰਟਸ ਕਲੱਬ ਹੁੰਦਲ ਢੱਡਾ, ਜਿੱਥੇ ਬਹੁਤ ਵੱਡਾ ਕਬੱਡੀ ਦਾ ਕੱਪ ਹੋਇਆ। ਆ ਰਾਜਾ sanghwal ਪਿੰਡ ਦਾ ਧੌਲਾ ਮਾਰਦਾ, ਇਹ ਪੰਮਾ, pamma fatehgarh ਦਾ, pamma fatehgarh ਦਾ, pamma fatehgarh ਦਾ। ਤਕੜਾ ਜੱਫਾ ਲਾ ਦਿੱਤਾ ਹੈ, ਤਕੜਾ ਜੱਫਾ ਲਾ ਦਿੱਤਾ ਮੁੰਡੇ ਨੇ। ਆ ਤਕੜੇ ਜੱਫੇ ਦੀ ਗੱਲ ਹੋ ਗਈ ਹੈ। ਇਧਰ ਪੰਮਾ ਸਾਡਾ ਵੀਰ 100 ਰੁਪਈਆ ਪੰਮੇ ਦੇ ਵਾਸਤੇ ਮਾਣ ਕਰਦਾ ਹੈ। ਆ ਜੰਡ ਕੋਲ 100 ਰੁਪਈਆ ਮੇਰੇ ਕੋਲ ਹੋਰ ਆ ਗਿਆ ਤੁਹਾਡੀ ਟੀਮ ਦਾ। ਔਰ ਖੇਡ ਦੇ ਮੈਦਾਨ ਦੇ ਵਿੱਚ ਇਸ ਸਮੇਂ ਔਰ ਇੱਧਰ ਕਬੱਡੀ ਸਾਹਮਣੇ ਅਮਰਤਪਾਲ ਸਿੰਘ ਕਾਰੀ ਸਾਰੀ ਪਿੰਡਾ, ਮਾਨੀ ਭੇਟਾਂ, ਲੰਬੀ ਪਾਰ। ਰੇਡਾਂ ਭਾਵੇਂ ਲੱਖ ਪੈਂਦੀਆਂ ਤੇ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ, ਜੱਫਿਆਂ ਤੇ ਗੱਲ ਮੁੱਕਣੀ ਹੈ। ਹੁਣ ਸਾਹਮਣੇ taja kale sangian ਦਾ ਗੁਰਤਾਜ ਸਿੰਘ ਮਾਰਦਾ ਪੱਟੇ ਤੇ ਥਾਪੀ ਕਿ ਲੋਹੇ ਜਿਹੇ ਪੱਟ ਹੁਣ ਮਾਰ ਮਾਰ ਥਾਪੀਆਂ, ਛਾਤੀਆਂ ਨਾ ਜਾਣ ਜਦੋਂ ਗਜ਼ਾਂ ਵਿੱਚ ਨਾਪੀਆਂ। ਲਾਲੀ ਪੈਂਦੀ ਪਿੰਡਿਆਂ ਤੇ ਗਿੱਟ ਗਿੱਟ ਚਾੜ੍ਹਨੀ, ਹਾਰੇ ਚ ਲੱਥਦੀ ਨੀ ਦੁੱਧ ਵਾਲੀ ਕਾਰ ਨੀ। ਇਹਦਾ ਖਾ ਕੇ ਖੁਰਾਕਾਂ ਹੈ ਸਰੀਰ ਪੈਂਦਾ ਪਾਲਣਾ, ਸੌਖੀ ਨੀ ਕਬੱਡੀ ਖੇਡਣੀ, ਘਾਲਣੀ ਹੈ ਪੈਂਦੀ ਬੜੀ ਘਾਲਣਾ। ਰੱਬ ਵਾਂਗੂ ਪੈਂਦੇ ਫਿਰ ਪੂਜਣੇ ਮੈਦਾਨ ਜੀ, ਤਾਂ ਜਾ ਕੇ ਪੈਂਦੀ ਹੈ ਸਰੀਰਾਂ ਵਿੱਚ ਜਾਨ ਜੀ। ਮਨਾਂ ਮੂੰਹਾਂ ਮਿਲਦਾ ਹੈ ਪਿਆਰ ਜੱਗ ਤੇ, ਬਈ ਮੋੜਾਂ ਤੇ ਬੈਠਿਆਂ ਦੇ ਵੀ ਜਣੀ ਲੱਗਦੇ। ਆਓ ਇਸ ਸਮੇਂ ਕੁਛ ਸਾਂਦਰੇ ਬੰਦਾ ਜ਼ਿਲ੍ਹੇ ਹੁਸ਼ਿਆਰਪੁਰ ਦਾ ਹੈ ਗੱਭਰੂ, ਮੈਦਾਨ 'ਚ ਪਾਉਂਦਾ ਹੈ ਕਬੱਡੀ ਕਿ ਚੌੜੀਆਂ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਇਹ ਕਿਹੜੇ ਪਿੰਡ ਦਾ ਗੱਭਰੂ। ਇਹ ਸੀ ਖੁਸ਼ ਸਾਂਦਰੇ ਵਾਲਾ ਤੇ ਜਿਹਨੇ ਜੱਫਾ ਲਾਇਆ ਦੀਸ਼ਾ ਚੱਕਾਂ ਦਾ, ਔਰ ਜਿਹੜਾ ਆਲੋਵਾਲ ਦੇ ਨਾਲ ਪ੍ਰਸਿੱਧ ਹੋਇਆ ਨੌਜਵਾਨ ਲਾ Bhim sher Khan ਦਾ, ਇਸ ਸਮੇਂ ਖੇਡ ਦੇ ਮੈਦਾਨ 'ਚ ਕਬੱਡੀ ਪਾਉਣ ਦੇ ਲਈ ਵਧਿਆ ਹੈ। ਪਰ ਪੰਮਾ, ਪੰਮਾ ਆ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਸਰਦਾਰ ਮੋਹਨ ਸਿੰਘ ਇਟਲੀ ਵਾਲੇ, ਭੇਜੋ ਮਾਨ ਮੁੰਡੇ ਦੇ ਵਾਸਤੇ, ਤਗੜਾ ਜੱਫਾ ਲਾ ਦਿੱਤਾ, 200 ਰੁਪਈਆ ਹੋ ਗਿਆ। ਔਰ ਸਰਦਾਰ ਮੋਹਨ ਸਿੰਘ ਇਟਲੀ ਵਾਲੇ।
ਬੋਬਾ ਯੂਕੇ ਜੀ, ਕਾਕੇ ਵੀਰ ਵੱਲੋਂ 100 ਰੁਪਈਆ, ਬਹੁਤ ਬਹੁਤ ਧੰਨਵਾਦ। ਬੋਬਾ ਯੂਕੇ ਜੀ ਵੱਡਾ ਮਾਣ ਕਰਦੇ ਹੋਏ। ਔਰ ਸਰਦਾਰ ਮੋਹਨ ਸਿੰਘ ਇਟਲੀ ਵਾਲੇ ਕਹਿੰਦੇ ਵੀ 200 ਰੁਪਈਆ ਆਪਣੇ ਵੱਲੋਂ ਆਪਾਂ ਮਾਣ ਕਰਾਂਗੇ।
ਦੀਪੇ ਜਿਹੜਾ ਪੁਰਾਣਾ
ਦੀਪਾ ਸਾਬਕਾ ਕਬੱਡੀ ਖਿਡਾਰੀ, ਉਹਨਾਂ ਵੱਲੋਂ 200 ਰੁਪਈਆ ਭੇਜਿਆ ਗਿਆ, ਬਹੁਤ ਬਹੁਤ ਧੰਨਵਾਦ ਹੈ ਇਸ ਨੌਜਵਾਨ ਦੇ ਵਾਸਤੇ, saktimaan ਦੇ ਲਈ, ਸੌਰੀ ਪੰਮੇ ਦੇ ਵਾਸਤੇ, ਪੰਮੇ ਦੇ ਵਾਸਤੇ। ਆ ਵੀ ਸੁੱਖੇ ਸਰਦਾਰ ਮੋਹਨ ਸਿੰਘ ਇਟਲੀ ਵਾਲੇ ਨੇ। ਔਰ ਕਾਕਾ ਵੀਰ ਕਹਿੰਦਾ ਨਕੋਦਰ ਵਾਲੇ ਜਿੰਨੇ ਜੱਫੇ ਲਾਉਣਗੇ ਉਹਨੇ 100।
200 ਰੁਪਈਆ ਸਰਦਾਰ ਸੀਤਲ ਸਿੰਘ ਲੰਬੜਦਾਰ ਵੱਲੋਂ, 100 ਰੁਪਈਆ ਮੋਹਨ ਸਿੰਘ ਇਟਲੀ ਵੱਲੋਂ ਤੇਰੇ।
ਸਰਦਾਰ ਸੀਤਲ ਸਿੰਘ ਜੀ, ਸਰਦਾਰ ਮੋਹਨ ਸਿੰਘ ਇਟਲੀ ਵੱਲੋਂ, ਸਰਦਾਰ ਸੀਤਲ ਸਿੰਘ, ਸਰਦਾਰ ਮੋਹਨ ਸਿੰਘ ਇਟਲੀ ਵੱਲੋਂ 2-200 ਰੁਪਈਆ ਪੰਮੇ ਦੇ ਵਾਸਤੇ ਮਾਣ ਭੇਜਿਆ ਗਿਆ। 100 ਰੁਪਈਆ ਸਰਦਾਰ ਮੋਹਨ ਸਿੰਘ ਜੀ ਮੇਰੇ ਵਾਸਤੇ ਭੇਜਦੇ ਆ। ਤਾਰਾ ਯੂਕੇ ਵੱਲੋਂ ਦੋਨੋਂ ਟੀਮਾਂ ਦੇ ਵਾਸਤੇ 5-500 ਰੁਪਈਆ ਮਾਣ ਭੇਜਿਆ ਗਿਆ, ਧੰਨਵਾਦ। ਬੋਬਾ ਯੂਕੇ ਵੱਲੋਂ ਨਕੋਦਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ 100 ਰੁਪਈਆ। ਕਾਕੇ ਵੀਰ ਵੱਲੋਂ ਵੀ ਹਰ ਨੰਬਰ ਦਾ 100 ਰੁਪਈਆ ਹੋਵੇਗਾ, ਹਰ ਜੱਫੇ ਦਾ 100। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਵਾਹ, ਬਹੁਤ ਤਗੜਾ ਮੈਚ ਜੋ ਖੇਡ ਦੇ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ। ਬੋਬਾ ਯੂਕੇ ਜੀ ਤੇ ਸਾਡਾ ਵੀ ਕਾਕਾ ਐਲਾਨ ਕਰਦੇ ਆ ਬਈ ਨਕੋਦਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ 100-100 ਰੁਪਈਆ ਹੋਵੇਗਾ। ਇਧਰ ਸਰਦਾਰ ਮੋਹਨ ਸਿੰਘ ਇਟਲੀ ਵੱਲੋਂ ਪੰਮੇ ਦੇ ਵਾਸਤੇ ਵੱਡੇ ਮੈਚ ਦੇ ਗੱਫੇ ਸਰਦਾਰ ਸੀਤਲ ਸਿੰਘ ਜੀ ਹੋਣਾਂ ਨੇ ਭੇਜੇ ਆ। ਮੇਰੇ ਵਾਸਤੇ ਵੀ ਮਾਣ ਭੇਜਿਆ, ਪੰਜਾਬੀ ਬੋਲਣ ਦਾ ਧੰਨਵਾਦ ਹੈ। ਤਾਰਾ ਯੂਕੇ ਵੱਲੋਂ ਦੋਨੋਂ ਟੀਮਾਂ ਦੇ ਵਾਸਤੇ 5-500 ਰੁਪਈਆ ਭੇਜਿਆ ਗਿਆ, ਧੰਨਵਾਦ। ਲਓ ਇਧਰ ਪੰਮੇ ਨੇ ਫਿਰ ਕੋਸ਼ਿਸ਼ ਕੀਤੀ ਪਰ ਕਾਮਯਾਬ ਨਹੀਂ ਹੋ ਸਕਿਆ ਨੌਜਵਾਨ। ਗੱਲ ਵੱਖਰੀ ਹੈ ਹਰੀਸਿਆ, ਕਾਂਟੇ ਦੀ ਟੱਕਰ ਹੈ ਤੱਕ ਵੀ ਬੋਬਾ ਯੂਕੇ ਜੀ ਵੱਡੇ ਮਾਣ ਕਰਨਗੇ। ਇਧਰ ਕਬੱਡੀ ਸਾਹਮਣੇ ਆ ਮੈਦਾਨ ਵਿੱਚ ਦੀਸ਼ਾ ਆਲੋਵਾਲੀਆ ਤੇ ਕਾਲੇ ਸਿੰਘਾਂ ਦਾ ਪਲਵਿੰਦਰ ਸਿੰਘ। ਲਾ ਦੋਨੋਂ ਤਜਰਬੇਕਾਰ ਨੇ, ਲੰਬੀ ਪਾਰ ਲਾ ਲਾ ਕੇ ਮਾਰਦਾ ਕਿ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਬਿੱਲੂ ਸਾਡੇ ਲੰਬੜ ਜੀ, ਜੀਵਨ ਸਿੰਘ ਯੂਕੇ, 100 ਰੁਪਿਆ palwinder kale sanghian ਦੇ ਘੁੱਦੇ ਦੇ ਛੋਟੇ ਵੀਰ ਵਾਸਤੇ ਇਹ ਸਾਡਾ ਵੀਰ ਕਾਕਾ ਮਾਨ ਭੇਜਦਾ ਹੈ, ਬਹੁਤ ਬਹੁਤ ਧੰਨਵਾਦ। ਇਧਰ ਕਬੱਡੀ ਖੇਡ ਦੇ ਮੈਦਾਨ 'ਚ ਫਿਰ ਪੈਂਦੀ ਹੋਈ ਭੀਮ ਦੀ, ਭੀਮ ਨੂੰ ਕੌਣ ਡੱਕੂ, ਕੌਣ ਰੱਖੂ, ਸਮਾਂ ਦੱਸੂ। ਆ ਸਾਹਮਣੇ saktimaan ਕੀਤੀ ਹੋਈ ਕੋਸ਼ਿਸ਼ ਪਰ ਨੰਬਰ ਰੇਡਰ ਦਾ। ਬਈ ਦਰਸ਼ਕ ਵੀਰੇ, ਪੈਸੇ ਦੀ ਕੋਈ ਗੱਲ ਨਹੀਂ, ਜੇ ਮੈਚ ਚੰਗਾ ਲੱਗਾ ਤੇ ਦਿਲੋਂ ਤਾੜੀਆਂ ਮਾਰ ਦੇ ਕੋਈ ਟੀਮ ਦੇ ਵਾਸਤੇ, ਪਤਾ ਲੱਗੇ ਵੀ ਮੈਚ ਦਾ ਵਾਕਿਆ ਆਨੰਦ ਆ ਰਿਹਾ ਹੈ। ਔਰ ਆ ਗਿਆ ਵਸੀਆਂ ਦਾ ਕੁਲਜੀਤਾ, ਆ ਗਿਆ ਨੌਜਵਾਨ ਸਲਾਮੂ, ਟਾਈਗਰ, ਫੌਜੀ, ਗੋਗੋ, ਸਾਰੇ ਵੀ ਸਤਿਕਾਰਯੋਗ ਨੇ। ਮਾਲੀ ਏ ਤੇ ਮਾਲੀ ਬੀ ਦਾ ਅਗਲਾ ਮੈਚ ਖੇਡਿਆ ਜਾਣਾ ਹੈ। ਔਰ ਸਾਹਮਣੇ ਨੰਬਰ ਫਿਰ ਰੇਡਰ ਦਾ ਹੋ ਗਿਆ, ਨੰਬਰ ਫਿਰ ਤਾਵੀ ਦਾ।
ਲੈ ਵੀ ਬੋਬਾ ਯੂਕੇ ਵੱਲੋਂ ਨਕੋਦਰ ਦੇ ਜਿੰਨੇ ਜੱਫੇ ਲਾਉਣਗੇ ਨੌਜਵਾਨ ਓਨੇ 100-100, ਤੇ ਕਾਕਾ ਸਾਡਾ ਵੀਰ ਕਹਿੰਦਾ ਵੀ ਸਾਡੇ ਵੱਲੋਂ ਵੀ ਓਨੇ 100-100 ਹੋਣਗੇ। ravi allowal ਵੱਡੇ ਤਜਰਬੇ ਦੇ ਨਾਲ ਖੇਡਦਾ ਮੈਦਾਨਾਂ ਦੇ ਵਿੱਚ। ravi allowal dherian ਦਾ ਪਾਉਂਦਾ ਹੈ ਕਬੱਡੀ। ਪਹਿਲਾ ਸੈਮੀ ਫਾਈਨਲ ਖੇਡਿਆ ਜਾ ਰਿਹਾ ਹੈ। East village kabaddi club London ਵੱਲੋਂ ਪੈਂਦੀ ਹੋਈ ਕਬੱਡੀ। ਆ ਸਾਹਮਣੇ ਤੀਰਥ ਹੇਰਾਂ ਵਾਲਾ ਨਹੀਂ ਜੱਫਾ ਲਾ ਸਕਿਆ। ਮੈਚ ਦੀ ਸਮਾਪਤੀ ਹੈ, ਮੈਚ ਸਮਾਪਤ ਇਸ ਦੇ ਨਾਲ। ਪਹਿਲਾ ਸੈਮੀ ਫਾਈਨਲ। ਨੰਬਰ ਵੀ ਬੋਲਦੇ, ਰੁਪਿੰਦਰ ਜਲਾਲ ਜੀ ਅਗਲੇ ਮੈਚ ਦੇ ਵਾਸਤੇ ਖੇਡ ਦੇ ਮੈਦਾਨ ਚ ਆਉਣਗੇ। ਆ ਵੀ ਸੁੱਖੇ, ਇਸ ਮੈਚ ਦੇ ਵਿੱਚ ਬਾਬਾ ਮਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੇ 22.5 ਨੰਬਰ, East village kabaddi club London ਦੇ 24 ਨੰਬਰ। ਤਾੜੀਆਂ ਮਾਰ ਦਿਓ। East village kabaddi club London ਦੀ ਟੀਮ ਇਸ ਮੈਚ ਜੇਤੂ ਰਹੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਹਾਫ ਟਾਈਮ ਵਿੱਚ ਵੀ ਅੱਧੇ ਦਾ।